ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੌਹਲੀ ਵਾਲੇ ਬਿਸਕਿਟ ਬਣਾਏ ਆ, ਇਹਨਾਂ ਬਾਰੇ ਗੱਲ ਕਰਦੇ ਆ। ਅਸੀਂ ਸਾਰਿਆਂ ਨੇ ਬਿਸਕੁਟ ਤੇ ਸਾਰੇ ਤਰ੍ਹਾਂ ਦੇ ਆਪਾਂ ਵੇਖੇ ਆ, ਖਾਧੇ ਆ, ਬੜੇ ਤਰ੍ਹਾਂ ਦੇ ਅੱਜਕੱਲ੍ਹ ਮਾਰਕੀਟ ਦੇ ਵਿੱਚ ਬਿਸਕੁਟ ਆਉਂਦੇ ਆ, ਪਰ ਜਿਹੜੇ ਬਿਸਕੁਟ ਮੈਂ ਅੱਜ ਤੁਹਾਨੂੰ ਦਿਖਾ ਰਹੀ ਆ, ਜਿਨ੍ਹਾਂ ਬਾਰੇ ਅੱਜ ਮੈਂ ਗੱਲ ਕਰ ਰਹੀ ਆ, ਇਹ ਹੈਗੇ ਆ ਬੌਹਲੀ ਵਾਲੇ ਬਿਸਕੁਟ। ਤੁਹਾਨੂੰ ਬੜਾ ਅਜੀਬ ਜਿਹਾ ਵੀ ਲੱਗਦਾ ਹੋਊਗਾ ਕਿ ਬੌਹਲੀ ਵਾਲੇ ਬਿਸਕੁਟ ਜਿਹੜੇ ਆ ਇਹ ਕਿੱਦਾਂ ਬਣ ਗਏ, ਕਿਵੇਂ ਹੋ ਗਏ। ਜਿਹੜਾ ਮੱਝ ਗਾਂ ਦਾ ਪਹਿਲਾ ਦੁੱਧ ਹੁੰਦਾ ਨਾ, ਉਹਨੂੰ ਆਪਾਂ ਡਰਾਈ ਕਰਕੇ ਤੇ ਫਿਰ ਆਪਾਂ ਜਿਹੜਾ ਬਾਕੀ ਪ੍ਰੋਸੈਸ ਹੈਗਾ ਜਿਹੜਾ ਬਾਕੀ ਪ੍ਰੋਸੈਸ ਹੈਗਾ ਉਹ ਬਾਕੀ ਸੇਮ ਬਿਸਕੁਟ ਵਰਗਾ ਹੀ ਹੁੰਦਾ। ਇਹਦਾ ਵਾਧਾ ਇਹ ਆ ਕਿ ਇਹਦੇ ਵਿੱਚ ਆਪਾਂ ਬੌਹਲੀ ਵਾਲਾ ਜਿਹੜਾ ਪਹਿਲਾ ਦੁੱਧ ਹੁੰਦਾ ਵਾ, ਉਹਨੂੰ ਡਰਾਈ ਕਰਕੇ ਉਹਦੇ ਵਿੱਚ ਪਾਇਆ ਹੋਇਆ ਵਾ, ਤੇ ਜਦੋਂ ਆਪਾਂ ਬਿਸਕੁਟ ਖਾਂਦੇ ਆ, ਇੱਕ ਤੇ ਦੇਸੀ ਘਿਓ ਵਾਲੇ ਬਿਸਕੁਟ ਵਾ, ਦੂਜਾ ਵਿੱਚ ਬੌਹਲੀ ਪਾਈ ਹੋਈ ਆ, ਜਦੋਂ ਆਪਾਂ ਖਾਂਦੇ ਆ ਤੇ ਇਹਦਾ ਜਿਹੜਾ ਸਾਨੂੰ ਬਹੁਤ ਹੀ ਵਧੀਆ ਤੇ ਬਹੁਤ ਵਧੀਆ ਟੇਸਟ ਆਉਂਦਾ ਵਾ। ਜਿਹੜੇ ਬੱਚੇ ਬੌਹਲੀ ਨਹੀਂ ਖਾਂਦੇ, ਤੇ ਕਈ ਬੱਚੇ ਜਿਹੜੇ ਆ ਬੌਹਲੀ ਪਸੰਦ ਕਰਦੇ ਆ, ਕਈਆਂ ਨੂੰ ਮਿਲਦੀ ਨਹੀਂ, ਜਿਹੜੇ ਬੱਚੇ ਬੌਹਲੀ ਨਹੀਂ ਖਾਂਦੇ ਖਾਂਦੇ ਜਾਂ ਜਿਹੜੇ ਛੋਟੇ ਬੱਚਿਆਂ ਨੇ ਆਪਣੀ ਮਦਰ ਦਾ ਦੁੱਧ ਨਹੀਂ ਪੀਤਾ ਹੋਏਗਾ, ਉਹਨਾਂ ਵਾਸਤੇ ਇਹ ਜਿਹੜੇ ਬਿਸਕੁਟ ਆ ਬਹੁਤ ਵਧੀਆ ਵਾ, ਕਿਉਂਕਿ ਜਿਹੜਾ ਮੱਝ ਦਾ ਪਹਿਲਾ ਦੁੱਧ ਹੁੰਦਾ ਵਾ ਉਹ ਬਹੁਤ ਹੀ ਤਾਕਤ ਵਾਲਾ ਹੁੰਦਾ ਵਾ। ਉਹਦੇ ਨਾਲ ਦਿਮਾਗ ਵੀ ਤੇਜ਼ ਹੁੰਦਾ, ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਆ, ਸਾਡੀ ਸਕਿਨ ਦਾ ਗਲੋ ਬਣਦਾ ਵਾ, ਜਿਹੜੇ ਸਾਡੇ ਟਿਸ਼ੂ ਆ ਉਹ ਵੀ ਉਹਨਾਂ ਦੀ ਵੀ ਜਿਹੜੀ ਆ ਮੁਰੰਮਤ ਹੁੰਦੀ ਆ, ਤੇ ਮਤਲਬ ਕਿ ਬਹੁਤ ਸਾਰੇ ਫਾਇਦੇ ਆ। ਤੇ ਅੱਜ ਕੱਲ੍ਹ ਬੱਚਿਆਂ ਨੂੰ ਬੌਹਲੀ ਮਿਲਦੀ ਵੀ ਨਹੀਂ, ਖਾਂਦੇ ਵੀ ਨਹੀਂ ਗੇ, ਕਿਉਂਕਿ ਉਹਨਾਂ ਨੇ ਦੇਖੀ ਹੀ ਨਹੀਂ ਹੈਗੀਆਂ। ਪਿੰਡਾਂ ਵਾਲੇ ਬੱਚਿਆਂ ਨੂੰ ਤਾਂ ਪਤਾ, ਸ਼ਹਿਰਾਂ ਦੇ ਬੱਚਿਆਂ ਨੂੰ ਤਾਂ ਬਿਲਕੁਲ ਨਹੀਂ ਗਾ ਪਤਾ ਹੈਗਾ। ਇਸ ਕਰਕੇ ਉਹਨਾਂ ਬੱਚਿਆਂ ਨੂੰ ਇਹ ਜਿਹੜੇ ਬੌਹਲੀ ਵਾਲੇ ਬਿਸਕੁਟ ਦੇਣੇ ਚਾਹੀਦੇ ਆ। ਤੇ ਜਿਹੜੀ ਬੌਹਲੀ ਆ ਬਹੁਤ ਹੀ ਤਾਕਤ ਵਾਲੀ ਚੀਜ਼ ਵਾ। ਮੈਂ ਬੌਹਲੀ ਤੋਂ ਬਿਸਕੁਟ ਵੀ ਬਣਾਉਂਦੀ ਆ, ਰਸ ਵੀ ਬਣਾਉਂਦੀ ਆ, ਬੌਹਲੀ ਵਾਲੀ ਬਰਫੀ, ਬੌਹਲੀ ਵਾਲੀ ਪੰਜੀਰੀ, ਆਟਾ ਪੰਜੀਰੀ, ਮਿਲਟਸ ਪੰਜੀਰੀ, ਸਾਰਾ ਕੁਛ ਹੀ ਜਿਹੜਾ ਮੈਂ ਬਣਾਉਂਦੀ ਆ। ਤੇ ਜਿਉਂ-ਜਿਉਂ ਮੈਨੂੰ ਆਰਡਰ ਆਉਂਦੇ ਆ, ਆਰਡਰ ਦੇ ਵਿੱਚ ਮੈਂ ਫਿਰ ਆਰਡਰ ਭੇਜ ਵੀ ਦਿੰਦੀ ਆ। ਇਸੇ ਤਰ੍ਹਾਂ ਹੀ ਅੱਜ ਮੈਨੂੰ ਇੱਕ ਦਿੱਲੀ ਤੋਂ ਆਰਡਰ ਆਇਆ ਸੀ, ਤਿੰਨ ਚਾਰ ਦਿਨ ਹੋ ਗਏ ਆ, ਦਿੱਲੀ ਤੋਂ ਆਰਡਰ ਆਇਆ ਸੀਗਾ ਬੌਹਲੀ ਵਾਲੇ ਬਿਸਕੁਟ ਤੇ ਬੌਹਲੀ ਵਾਲੀ ਬਰਫੀ, ਜਿਹੜਾ ਉਹ ਉਹਨਾਂ ਦਾ ਮੈਂ ਆਰਡਰ ਭੇਜ ਦਿੱਤਾ ਵਾ। ਤੇ ਆਰਡਰ ਤੇ ਅੱਗੇ ਵੀ ਆਉਂਦੇ ਰਹਿੰਦੇ ਆ, ਪਰ ਦਿੱਲੀ ਦਾ ਵੈਸੇ ਮੇਰਾ ਪਹਿਲਾ ਆਰਡਰ ਸੀਗਾ। ਉੱਦਾਂ ਇੱਕ ਦੋ ਜਾਣੇ ਮੇਰੇ ਵਾਕਫਕਾਰਾਂ ਨੇ ਦਿੱਲੀ ਖੜਿਆ ਸੀਗਾ ਸਮਾਨ, ਪਰ ਬਾਏ ਆਰਡਰ ਜਿਹੜਾ ਹੈਗਾ ਸੀਗਾ ਇਹ ਆਨਲਾਈਨ ਜਿਹੜਾ ਮੈਨੂੰ ਆਰਡਰ ਮਿਲਿਆ, ਇਹ ਮੈਨੂੰ ਪਹਿਲਾ ਆਰਡਰ ਮਿਲਿਆ ਸੀ ਦਿੱਲੀ ਦਾ।
ਤੇ ਮੈਨੂੰ ਬਹੁਤ ਖੁਸ਼ੀ ਹੋਈ। ਤੇ ਬੜੀ ਤਾਕਤ ਵਾਲੀ ਚੀਜ਼ ਆ, ਬੜੀ ਹੈਲਦੀ ਚੀਜ਼ ਆ। ਆਪਾਂ ਬੱਚਿਆਂ ਨੂੰ ਜਿਹੜੀ ਆ ਹੋਰ ਵੀ ਤੇ ਬਹੁਤ ਸਾਰੀਆਂ ਚੀਜ਼ਾਂ ਖਵਾਉਂਦੇ ਆ, ਤੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਣ ਦੀ ਆਦਤ ਪਾਉਣੀ ਚਾਹੀਦੀ ਆ। ਤੇ ਇਹਦੇ ਨਾਲ ਇਹ ਵੀ ਨਿਊਟ੍ਰੀਸ਼ਨ ਵੈਲਿਊ ਜਿਹੜੀ ਹੈ ਬੱਚਿਆਂ ਦੀ ਬਹੁਤ ਵੱਧਦੀ ਆ। ਬੱਚਿਆਂ ਨੂੰ ਹਰ ਪਾਸਿਓਂ ਹੀ ਇਹ ਖਾਣ ਦੇ ਨਾਲ ਇਹਦੇ ਨਾਲ ਗਰੋਥ ਹੁੰਦੀ ਆ। ਬਿਲਕੁਲ ਹੈਂਡਮੇਡ ਘਰ ਦੇ ਬਣੇ ਹੋਏ ਬਿਸਕੁਟ ਵਾ, ਬਰਫੀ, ਪੰਜੀਰੀ, ਸਾਰੀਆਂ ਚੀਜ਼ਾਂ ਮੈਂ ਖੁਦ ਆਪ ਬਣਾਉਂਦੀ ਆ ਤੇ ਬਣਾਉਂਦੀ ਵੀ ਦੇਸੀ ਘਿਓ ਦੇ ਵਿੱਚ ਵਾਂ। ਤੇ ਜਿਨ੍ਹਾਂ ਜਿਨ੍ਹਾਂ ਦੇ ਘਰ ਮੱਝਾਂ ਗਾਵਾਂ ਹੈਗੀਆਂ ਵਾ, ਮੈਂ ਤੇ ਸਾਰਿਆਂ ਨੂੰ ਇਹ ਸੁਜੈਸਟ ਕਰੂੰਗੀ, ਸਾਰੇ ਜਾਣੇ ਤੁਸੀਂ ਆਪਣੇ ਘਰਾਂ ਦੇ ਵਿੱਚ ਬੌਹਲੀ ਖਾਓ। ਜਿਹੜੀ ਬੌਹਲੀ ਆ ਬਹੁਤ ਹੀ ਤਾਕਤ ਵਾਲੀ ਚੀਜ਼ ਵਾ, ਬਹੁਤ ਜ਼ਿਆਦਾ ਫਾਇਦੇ ਆ ਇਹਦੇ, ਵੀ ਜਿੰਨੇ ਸੋਚੋ ਓਨੇ ਹੀ ਥੋੜ੍ਹੇ ਆ। ਤੇ ਇਸ ਕਰਕੇ ਮੈਂ ਤੇ ਕਿ ਹਰ ਬੱਚੇ ਨੂੰ, ਹਰ ਸਿਆਣੇ ਨੂੰ ਕਹਿੰਦੀ ਕਿ ਜਿਸ ਵੀ ਤਰੀਕੇ ਦੇ ਨਾਲ ਤੁਹਾਨੂੰ ਕਿਤੇ ਵੀ ਬੌਹਲੀ ਮਿਲਦੀ ਆ ਤੇ ਬੌਹਲੀ ਖਾਣੀ ਚਾਹੀਦੀ ਆ। ਬੌਹਲੀ ਦੇ ਬਹੁਤ ਜ਼ਿਆਦਾ ਫਾਇਦੇ ਆ। ਬੱਚਿਆਂ ਨੂੰ ਪਤਾ ਹੀ ਨਹੀਂ ਬੌਹਲੀ ਕੀ ਚੀਜ਼ ਹੁੰਦੀ ਆ। ਜਿਵੇਂ ਮੈਨੂੰ ਉਹ ਦਿੱਲੀ ਤੋਂ ਆਰਡਰ ਆਇਆ ਬਿਸਕੁਟ ਦਾ, ਬਰਫੀ ਦਾ, ਉਹ ਮੈਡਮ ਵਿਚਾਰੇ ਕਹਿੰਦੇ ਕਹਿੰਦੇ ਕਿ ਸਾਡੇ ਬੱਚਿਆਂ ਨੂੰ ਅਜੇ ਤੱਕ ਪਤਾ ਹੀ ਨਹੀਂ ਕਿ ਮੱਝ ਗਾਂ ਦੇ ਪਹਿਲੇ ਦੁੱਧ ਦੀ ਜਿਹੜੀ ਬੌਹਲੀ ਹੁੰਦੀ ਉਹ ਕਿਸ ਤਰ੍ਹਾਂ ਦੀ ਹੁੰਦੀ ਆ, ਕਿ ਸਾਡੇ ਇੱਥੇ ਏਡੀ ਵੱਡੀ ਸਿਟੀ ਦੇ ਵਿੱਚ ਸਾਨੂੰ ਦੁੱਧ ਉਹ ਬਿਲਕੁਲ ਮਿਲਦਾ ਹੀ ਨਹੀਂ, ਨਾ ਸਾਡੀਆਂ ਕੋਈ ਰਿਸ਼ਤੇਦਾਰੀਆਂ ਹੀ ਹੈਗੀਆਂ ਪਿੰਡਾਂ ਦੇ ਵਿੱਚ ਕਿ ਇੱਥੇ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਬੌਹਲੀ ਕੀ ਚੀਜ਼ ਹੁੰਦੀ ਆ। ਤੇ ਉਹਨਾਂ ਨੇ ਇਹ ਸਮਾਨ ਮੰਗਵਾਇਆ ਤੇ ਮੈਨੂੰ ਆਸ ਆ ਕਿ ਉਹਨਾਂ ਨੂੰ ਬਹੁਤ ਵਧੀਆ ਲੱਗੂਗਾ, ਬਹੁਤ ਪਸੰਦ ਆਊਗਾ। ਤੇ ਫਿਰ ਜੇ ਉਹ ਹੋਰ ਵੀ ਆਰਡਰ ਕਰਨਗੇ ਤੇ ਮੈਂ ਫਿਰ ਦੁਬਾਰਾ ਵੀ ਤੁਹਾਨੂੰ ਦੱਸੂਗੀ ਵੀ ਉਹਨਾਂ ਨੇ ਹੋਰ ਆਰਡਰ ਕੀਤਾ। ਆਰਡਰ ਤੇ ਵੈਸੇ ਮੈਨੂੰ ਕਾਫੀ ਆਉਂਦੇ ਆ, ਪੰਜਾਬ ਚੋਂ ਵੀ ਆਉਂਦੇ ਆ, ਪੰਜਾਬ ਤੋਂ ਬਾਹਰ ਵੀ ਆਉਂਦੇ ਆ, ਇੱਥੋਂ ਤੱਕ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਆਉਂਦੇ ਆ, ਮੈਂ ਭੇਜਦੀ ਆ। ਤੇ ਮੈਂ ਤੇ ਸਾਰਿਆਂ ਨੂੰ ਇਹੀ ਕਹਿੰਦੀ ਆ ਕਿ ਆਪਣੇ ਬੱਚਿਆਂ ਨੂੰ ਬੌਹਲੀ ਖਾਣ ਦੀ ਆਦਤ ਪਾਓ। ਬਹੁਤ ਹੀ ਕੀਮਤੀ ਚੀਜ਼ ਆ ਜਿਸ ਨੂੰ ਅਸੀਂ ਅਣਗੌਲਿਆਂ ਕੀਤਾ ਹੋਇਆ ਵਾ। ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਹੀ ਨਹੀਂ, ਕਿਉਂਕਿ ਮੱਝਾਂ ਗਾਵਾਂ ਤੇ ਆਪਾਂ ਘਰਾਂ ਵਿੱਚ ਰੱਖਦੇ ਨਹੀਂਗੇ। ਮੱਝਾਂ ਗਾਵਾਂ ਨੂੰ ਸੰਭਾਲਣਾ ਔਖਾ, ਉਹਨਾਂ ਨੂੰ ਪੱਠੇ ਪਾਉਣੇ ਪੈਂਦੇ ਆ, ਮੱਝਾਂ ਚੋਣੀਆਂ, ਪੱਠੇ ਪਾਉਣੇ, ਫਿਰ ਉਹਨਾਂ ਦੀ ਪੂਰੀ ਸਾਂਭ ਸੰਭਾਲ ਕਰਨੀ ਪੈਂਦੀ ਆ। ਤੇ ਮੱਝਾਂ ਹੈ ਵੀ ਬਹੁਤ ਮਹਿੰਗੀਆਂ, ਹਰ ਇੱਕ ਦੇ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਗਈਆਂ ਵਾ। ਲੱਖ, ਡੇਢ ਲੱਖ, ਦੋ ਲੱਖ ਤੱਕ ਜਿਹੜੇ ਆ ਮੱਝਾਂ ਗਾਵਾਂ ਦੇ ਰੇਟ ਚਲ ਗਏ ਆ, ਤੇ ਹਰ ਇਨਸਾਨ ਜਿਹੜਾ ਵਾ ਉਹ ਖਰੀਦ ਵੀ ਨਹੀਂ ਸਕਦਾ। ਇਹ ਨਹੀਂ ਵੀ ਲੱਖ ਮੱਝ, ਲੱਖ ਰੁਪਏ ਦੀ ਆਪਾਂ ਮੱਝ ਖਰੀਦ ਲਈ ਇੱਕ ਵਾਰੀ, ਡੇਢ ਲੱਖ ਦੀ ਖਰੀਦ ਲਈ ਤੇ ਉਹਨੇ ਆਪਾਂ ਨੂੰ ਹਮੇਸ਼ਾ ਹੀ ਦੁੱਧ ਦੇਈ ਜਾਣਾ। ਮਸਾਂ ਪੰਜ ਸੱਤ ਮਹੀਨੇ, ਦਸ ਮਹੀਨੇ ਦੁੱਧ ਦਿੰਦੀਆਂ ਤੇ ਮੁੜ ਕੇ ਉਹਨਾਂ ਦੀ ਜਿਹੜੀ ਉਹ ਵੈਲਿਊ ਨਹੀਂ ਗੀ ਰਹਿੰਦੀ ਫਿਰ। ਤੇ ਇਸੇ ਤਰ੍ਹਾਂ ਹੀ ਜਿੱਦਾਂ ਇਹ ਇਹ ਵਾਲਾ ਦੁੱਧ ਵਾ, ਪਹਿਲਾ ਦੁੱਧ ਜਿਹੜਾ ਇਹਦੇ ਵਿੱਚ ਮਾਰਕੀਟ ਦੇ ਵਿੱਚ ਨਾ ਇਹਦੇ ਕੈਪਸੂਲ ਵੀ ਬਹੁਤ ਮਹਿੰਗੇ ਮਿਲਦੇ ਆ, ਬੜੇ ਮਹਿੰਗੇ ਮਹਿੰਗੇ ਕੈਪਸੂਲ ਹੁੰਦੇ ਆ। ਜਿਹੜੇ ਐਥਲੀਟਸ ਹੈਗੇ ਆ ਜਾਂ ਜਿਨ੍ਹਾਂ ਦੇ ਜੋੜਾਂ 'ਚ ਦਰਦਾਂ ਹੁੰਦੀਆਂ, ਉਹਨਾਂ ਨੂੰ ਇਹ ਜਿਹੜੇ ਆ ਨਾ ਕੋਲੋਸਟਰਮ ਦੇ ਕੈਪਸੂਲ ਦਿੰਦੇ ਆ। ਉਹ ਆਪਾਂ ਦਵਾਈ ਸਮਝ ਕੇ ਖਾ ਲੈਂਦੇ ਆ, ਮਹਿੰਗੇ ਵੀ ਖਾ ਲੈਂਦੇ ਆ, ਤੇ ਇਹ ਜਿਹੜੀ ਹੈਗੀਆਂ ਚੀਜ਼ਾਂ ਆਪਾਂ ਨਹੀਂ ਖਾਂਦੇ। ਵੇਖੋ ਤੁਸੀਂ ਇੱਕ ਪੀਸ ਬਰਫੀ ਦਾ, ਇੱਕ ਚਮਚ ਪੰਜੀਰੀ ਦਾ ਖਾ ਲਓ ਨਾ ਇੱਕ ਦਵਾਈ ਸਮਝ ਕੇ, ਤੇ ਤੁਹਾਨੂੰ ਇਹਦੇ ਵਿੱਚ ਘੱਟੋ ਘੱਟ ਵੀ ਇੱਕ ਪੀਸ ਦੇ ਵਿੱਚ, ਇੱਕ ਪੀਸ ਬਰਫੀ ਦੇ ਵਿੱਚ ਤੁਹਾਨੂੰ ਦਸ ਕੈਪਸੂਲ ਜਿੰਨਾ ਅਸਰ ਮਿਲੂਗਾ। ਤੇ ਇਸੇ ਤਰ੍ਹਾਂ ਹੀ ਬਿਸਕੁਟ ਦੇ ਵਿੱਚ ਵੀ ਹਰ ਬਾਈਟ ਦੇ ਵਿੱਚ ਤੁਹਾਨੂੰ ਆਪਣੇ ਆਪ ਟੇਸਟ ਆਉਂਦਾ ਵਾ ਕਿ ਇਹਦੇ ਵਿੱਚ ਬੌਹਲੀ ਦਾ ਟੇਸਟ ਆ ਰਿਹਾ, ਬਿਸਕੁਟ ਦੇ ਵਿੱਚ ਵੀ, ਰਸ ਦੇ ਵਿੱਚ ਵੀ, ਤੇ ਬਰਫੀ, ਪੰਜੀਰੀ। ਤੇ ਤੁਸੀਂ ਸਾਰੇ ਜਿੰਨਾ ਜਿੰਨਾ ਦੇ ਘਰਾਂ ਦੇ ਵਿੱਚ ਬੌਹਲੀ ਮਿਲ ਸਕਦੀ ਆ, ਉਹ ਵੀ ਬਣਾਓ। ਜੇਕਰ ਨਹੀਂ ਮਿਲ ਸਕਦੀ ਤੇ ਤੁਸੀਂ ਮੈਨੂੰ ਆਰਡਰ ਕਰ ਸਕਦੇ ਆ। ਮੈਂ ਆਪਣਾ ਜਿਹੜਾ ਫੋਨ ਨੰਬਰ ਵਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗੀ। ਤੇ ਬਹੁਤ ਵਧੀਆ ਚੀਜ਼ ਆ। ਅੱਗੋਂ ਸਰਦੀਆਂ ਆ ਗਈਆਂ, ਕਈ ਲੋਕ ਕਹਿ ਦਿੰਦੇ ਆ ਕਿ ਬੌਹਲੀ ਗਰਮ ਹੁੰਦੀ ਆ। ਬਿਲਕੁਲ ਗਰਮ ਨਹੀਂ ਗੀ ਹੁੰਦੀ। ਇਹਨੂੰ ਆਪਾਂ ਜਿੱਦਾਂ ਮਰਜ਼ੀ ਹਰ ਇੱਕ ਛੋਟੇ ਬੱਚੇ ਤੋਂ ਲੈ ਕੇ ਵੱਡੇ ਬੱਚੇ ਤੱਕ, ਮਤਲਬ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਇਨਸਾਨ ਜਿਹੜਾ ਖਾ ਲੈਂਦਾ ਤੇ ਬਹੁਤ ਹੀ ਤਾਕਤ ਵਾਲੀ ਚੀਜ਼ ਆ। ਅਸੀਂ ਪਿਛਲੇ ਜ਼ਮਾਨੇ ਦੇ ਵਿੱਚ ਵੇਖੋ, ਜਦੋਂ ਕਿਸੇ ਦੀ ਮੱਝ ਗਾਂ ਸੂੰਦੀ ਹੁੰਦੀ ਸੀ ਤੇ ਪਹਿਲਾਂ ਸਾਰੇ ਘਰਾਂ ਦੇ ਵਿੱਚ ਦੁੱਧ ਦਿੰਦੇ ਹੁੰਦੇ ਸੀਗੇ, ਆਪਣੇ ਸ਼ਰੀਕੇ ਦੇ ਵਿੱਚ ਕੌਲੀਆਂ 'ਚ ਪਾ ਪਾ ਕੇ ਬੌਹਲੀ ਵਾਲਾ ਦੁੱਧ ਦੇਣਾ, ਤੇ ਚਾਰ ਪੰਜ ਦਿਨ ਜਿਹੜੇ ਉਹ ਇਸ ਤਰ੍ਹਾਂ ਹੀ ਲੰਘ ਜਾਂਦੇ ਹੁੰਦੇ ਸੀ। ਪਹਿਲਾਂ ਮੋਟੀ ਮੋਟੀ ਬੌਹਲੀ ਬਣਨੀ, ਫਿਰ ਪਤਲੀ ਬਣਨੀ, ਉਸ ਤੋਂ ਬਾਅਦ ਜਿਹੜੀ ਆ ਨਾ ਫਿਰ ਆਪਾਂ ਇਹ ਜਿਹੜਾ ਦੁੱਧ ਵਰਤੋਂ ਵਿੱਚ ਲਿਆਉਂਦੇ ਹਾਂ। ਤੇ ਇਹਦੇ ਨਾਲ ਇਹ ਆ ਵੀ ਬੌਹਲੀ ਵਾਲਾ ਦੁੱਧ, ਇੱਕ ਤੇ ਆਪਾਂ ਬੌਹਲੀ ਵਾਲੇ ਇੱਕ ਦੂਜੇ ਸਾਰੇ ਘਰਾਂ ਦੇ ਵਿੱਚ ਜਦੋਂ ਮੱਝਾਂ ਹੁੰਦੀਆਂ ਸੀਗੀਆਂ ਤੇ ਸਾਨੂੰ ਇਹ ਬੌਹਲੀ ਦੀ ਇੱਕ ਇੱਕ ਲਲਕ ਹੁੰਦੀ ਸੀ, ਇੱਕ ਆਸ ਹੁੰਦੀ ਸੀ ਕਿ ਬੌਹਲੀ ਆਉਣੀ ਆ। ਤੇ ਨਾਲੇ ਇੱਕ ਦੂਜੇ ਦੇ ਘਰਾਂ ਦੇ ਵਿੱਚ ਜਾਣ ਨਾਲ ਸਾਡੀਆਂ ਜਿਹੜੀਆਂ ਪਰਿਵਾਰਕ ਸਾਂਝਾਂ ਉਹ ਬਹੁਤ ਵੱਧਦੀਆਂ ਸੀ। ਅਸੀਂ ਖੁਦ ਜਦੋਂ ਛੋਟੇ ਛੋਟੇ ਹੁੰਦੇ ਸੀ, ਸਾਡੀਆਂ ਮਾਵਾਂ ਨੇ ਬੌਹਲੀ ਬਣਾਉਣੀ ਤੇ ਸਾਨੂੰ ਜਿੰਨੇ ਘਰ ਹੁੰਦੇ ਸੀਗੇ ਵੱਡੇ ਵੱਡੇ ਕੌਲੀਆਂ ਦੇ ਵਿੱਚ ਪਾ ਕੇ ਤੇ ਸਾਰੇ ਘਰਾਂ ਵਿੱਚ ਦੇਣੀ ਵੀ ਅੱਜ ਇਹਨਾਂ ਘਰਾਂ ਵਿੱਚ ਦੇ ਆਓ, ਅੱਜ ਇਹਨਾਂ ਘਰਾਂ ਦੇ ਦੇ ਦਿਓ। ਤੇ ਅੱਜ ਕੱਲ੍ਹ ਤੇ ਉਹ ਕੋਈ ਰਿਵਾਜ ਹੀ ਹੈ ਨਹੀਂ ਗੇ। ਤੇ ਪਿੱਛੇ ਇਹ ਹੁੰਦਾ ਹੈਗਾ ਕਿ ਨਾਲੇ ਬੌਹਲੀ ਦੇ ਕੇ ਆਉਣੀ, ਨਾਲੇ ਇੱਕ ਦੂਜੇ ਨੂੰ ਮਿਲ ਆਉਣਾ, ਨਾਲੇ ਪਤਾ ਲੱਗਣਾ ਅੱਜ ਫਲਾਣੇ ਘਰ ਉਹਨਾਂ ਦੀ ਮੱਝ ਸੂਈ ਆ, ਉਹਨਾਂ ਦੀ ਗਾਂ ਸੂਈ ਆ। ਮੇਰੇ ਕਹਿਣ ਦਾ ਭਾਵ ਕਿ ਆਪਾਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਨਾਲ ਜਿਹੜੇ ਰਿਸ਼ਤੇ ਬੜੇ ਮਜ਼ਬੂਤ ਬਣਾਏ ਹੋਏ ਸੀਗੇ। ਆਪਾਂ ਆਪਣੇ ਘਰਾਂ ਦੇ ਵਿੱਚ, ਆਪਣੇ ਸ਼ਰੀਕੇ ਭਾਈਚਾਰੇ ਦੇ ਵਿੱਚ ਜਾਂਦੇ ਸਾਂ ਤੇ ਕਦੀ ਜਦੋਂ ਸਾਵਣ ਮਹੀਨਾ ਆ ਗਿਆ, ਪੂੜੇ ਬਣਾਈਦੇ ਸੀ ਤਾਂ ਆਪਾਂ ਸਾਰੇ ਘਰਾਂ ਵਿੱਚ ਦੇਈਦੇ ਸੀ, ਅੱਜ ਕਿਸੇ ਨੇ ਬਣਾ ਲਏ, ਕੱਲ੍ਹ ਨੂੰ ਕਿਸੇ।
ਇਸੇ ਤਰ੍ਹਾਂ ਹੀ ਜਦੋਂ ਅੱਜ ਕਿਸੇ ਦੀ ਮੱਝ ਸੂ ਪਈ, ਕੱਲ੍ਹ ਨੂੰ ਕਿਸੇ ਦੀ, ਇਸੇ ਤਰ੍ਹਾਂ ਹੀ ਜਾ ਕੇ ਬੌਹਲੀ ਵੀ ਜਿਹੜੀ ਆਪਾਂ ਇੱਦਾਂ ਹੀ ਘਰਾਂ ਦੇ ਵਿੱਚ ਵੰਡ ਕੇ ਆਉਂਦੇ ਹੁੰਦੇ ਹਾਂ, ਸਾਰੇ ਘਰਾਂ ਦੇ ਵਿੱਚ। ਫਿਰ ਪੁੱਛਣਾ ਮੱਝ ਨੇ ਕੀ ਦਿੱਤਾ, ਕੱਟਾ ਦਿੱਤਾ ਕਿ ਕੱਟੀ ਦਿੱਤੀ, ਗਾਂ ਨੇ ਵੱਛਾ ਦਿੱਤਾ ਕਿ ਵੱਛੀ ਦਿੱਤੀ। ਤੇ ਜਦੋਂ ਕੱਟੀ ਤੇ ਵੱਛੀ ਹੁੰਦੀ ਸੀਗੀ ਤੇ ਬੜੀ ਖੁਸ਼ੀ ਹੁੰਦੀ ਸੀਗੀ ਕਿ ਇੱਕ ਮੱਝ ਦੇ ਨਾਲ ਸਾਡੀ ਹੋਰ ਮੱਝ ਰਲ ਗਈ, ਇੱਕ ਗਾਂ ਦੇ ਨਾਲ ਸਾਡੀ ਹੋਰ ਗਾਂ ਰਲ ਗਈ। ਪਰ ਅੱਜ ਕੱਲ੍ਹ ਤੇ ਕੀ ਨਿਆਣੇ ਤੇ ਕੀ ਸਿਆਣੇ, ਉਹਨਾਂ ਤੇ ਗੋਹੇ ਤੋਂ ਵੇਖ ਕੇ ਉੱਦਾਂ ਹੀ ਡਰ ਆਉਂਦਾ, ਤੇ ਮੱਝਾਂ ਦਾ ਉਹਨਾਂ ਨੂੰ ਕੀ ਪਤਾ ਵਾ ਕਿ ਮੱਝਾਂ ਦੀ ਕਿੰਨੀ ਸਾਂਭ ਸੰਭਾਲ ਆ ਤੇ ਕਿੰਨਾ ਕੁਛ ਇਹਨਾਂ ਤੋਂ ਬਣਦਾ ਤੇ ਕਿੱਦਾਂ ਇਹਨਾਂ ਦੇ ਨਾਲ ਸਾਂਝਾਂ ਬਣਦੀਆਂ ਸੀ, ਪਰਿਵਾਰਾਂ ਵਿੱਚ ਵੀ ਬਣਦੀਆਂ ਸੀਗੀਆਂ, ਤੇ ਪਸ਼ੂਆਂ ਦੇ ਨਾਲ ਵੀ ਆਪਾਂ ਬੜੇ ਰੁੱਝੇ ਰਹਿੰਦੇ ਸਾਂ। ਤੇ ਹਰ ਚੀਜ਼ ਆਪਾਂ ਘਰ ਦੀ ਬੌਹਲੀ ਖਾਣੀ, ਘਰ ਦਾ ਦੁੱਧ ਪੀਂਦੇ ਸੀ, ਖੀਰਾਂ ਕੜਾਹ ਬਣਾਉਣੇ, ਫਿਰ ਖੋਏ ਮਾਰਨੇ, ਤੇ ਮਤਲਬ ਬਹੁਤ ਚੀਜ਼ਾਂ ਜਿਹੜੀਆਂ ਹੁਣ ਜਿੱਦਾਂ ਮੰਨ ਲਓ ਦੀਵਾਲੀ ਦਾ ਤਿਉਹਾਰ ਆਉਣ ਡਿਆ ਤੇ ਘਰਾਂ ਦੇ ਵਿੱਚ ਹੀ ਖੋਏ ਵੱਜਦੇ ਸੀਗੇ, ਬਰਫੀਆਂ ਘਰਾਂ 'ਚ ਹੀ ਬਣਾਈ ਦੀਆਂ ਸੀ, ਨਾ ਕਿ ਬਾਜ਼ਾਰਾਂ ਵਿੱਚੋਂ ਮੁੱਲ ਲਿਆਉਣ ਦਾ ਰਿਵਾਜ ਸੀਗਾ। ਹੁਣ ਤੇ ਅੱਜ ਦੇ ਜ਼ਮਾਨੇ ਦੇ ਵਿੱਚ ਸਾਰਾ ਤਾਣਾ ਬਾਣਾ ਹੀ ਬਦਲ ਗਿਆ ਵਾ। ਤੇ ਮੈਨੂੰ ਆਸ ਆ ਕਿ ਤੁਸੀਂ ਮੇਰੀ ਇਹ ਵੀਡੀਓ ਪਸੰਦ ਕਰੋਗੇ ਤੇ ਨਾਲੇ ਮੈਨੂੰ ਆਰਡਰ ਵੀ ਦਿਓਗੇ। ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਮੇਰੀ ਵੀਡੀਓ ਸੁਣ ਕੇ ਕਮੈਂਟ ਜ਼ਰੂਰ ਕਰਿਆ ਕਰੋ, ਪਤਾ ਲੱਗੇ ਕਿ ਤੁਹਾਨੂੰ ਕਿਹੜੀ ਚੀਜ਼ ਚੰਗੀ ਲੱਗੀ, ਕਿਹੜੀ ਨਹੀਂ। ਨਾਲੇ ਆਪਣੇ ਸੁਝਾਅ ਦਿਆ ਕਰੋ ਵੀ ਕਿਵੇਂ ਤੁਹਾਨੂੰ ਲੱਗੀ ਆ ਇਹ ਮੇਰੀ ਜਿਹੜੀ ਵੀਡੀਓ ਪਾਈ ਆ, ਮੈਨੂੰ ਤੁਹਾਨੂੰ ਕਿਵੇਂ ਲੱਗੀ ਆ, ਤੇ ਆਪਣੀ ਰਾਏ ਦਿਆ ਕਰੋ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ। ਆਪ ਸਭ ਦਾ ਧੰਨਵਾਦ।